ਤਾ ਪਾਤਿ ਸ਼ਾਹ ਸਰਸਾ ਦੇਸਾਹ ਜਿ ਜਿਸ ਪਾਸ ਬਹਿਠਿਆ ਸੋਹੀ ਹੈ ਸਭਨਾ ਦਾ ਵੇਸਾ ਹੋ ਸਤਿਆਮ ਸ਼੍ਰੀ ਵਾਿੰਦੂ ਸੰਜੀ ਤਨਾ ਸ੍ਰੀ ਮਲਾ ਪਹਿਲਾ ਛੰ ਸਾਧ ਤੀਰਥ ਨਾਵਣ ਜਾਓ ਤੀਰਥ ਨਾਮ ਸਾਰਤਿ ਰਤ ਦਸ ਪੁਰਬ ਸਦਾ ਸਹਾਰਾ ਉਹ ਨਾਮ ਹਰਿ ਕਾ ਸਦਾ ਜਾਚਾ ਦੇਹ ਪ੍ਰਭ ਧਰਨੀ ਧਾਰਾ ਸੰਸਾਰ ਰੋਗੀ ਨਾਮ ਧਾਰੂ ਮੈ ਲੱਗੈ ਸੱਚ ਬਿਨਾ ਸਦਾ ਚੰਨ ਨੇ ਤੁ ਸਾਚ ਤੀਰਥ ਮੱਜਣਾ ਸਾਚ ਨਾ ਲਾਗੈ ਮੈ ਕਿਆ ਮਨ ਧੋਈਐ ਨਾ ਆਵਈ ਆਪ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵਈ ਆਨੰਦ ਅਨੰਦ ਹਰਖ ਸਾਚਾ ਜੋ ਕੁ ਕੁ ਅਵਿਕ ਪਰਹਰੇ ਸਚਾ ਰਾਮ ਪਾਇਆ ਗੁਰ ਦਿਖਾਇਆ ਚੁੰਮਣੀ ਸੰਗਤ ਮੀਤਮ ਲਖ ਪੂਰਾ ਆਹੋ ਹੋ ਹੋ ਗਾਵੈ ਗਾਵਣ ਹਰਿਦ ਸ਼ਬਦ ਸੁਹਾਵਣ ਸਲਾਹ ਸੱਚੇ ਮਨ ਸਤਿਗੁਰ ਪੁਨਨਾ ਦਇਆ ਮਤੀ ਭਾਵ ਹੈ ਸਹਜ ਨਾਵੈ ਬੇਨੀ ਤਾ ਸੰਗਮ ਸਤ ਸਤੇ ਆਰਾਧਿਕ ਕੰਕਾਰ ਸਚਾ ਨਿਤ ਤੇ ਚੜਐ ਸਵਾਯ ਗਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇਰ ਮਿਲਾਇਆ ਆਉ ਮੋਰਖ ਨੀਚ ਜਾਣ ਸਮਝਾ ਸਾਖੀਆ ਸਚ ਗੁਰ ਕੀ ਸਾਖੀ ਅਮਤ ਭਾਖੀ ਤੇਤਵਣ ਮਾਨਿਆ ਮੇਰਾ ਕੋਤ ਕਰਮ ਆਵੇ ਵਿਖਲਾਦੀ ਸ਼ਬਦ ਸਚਾ ਗੁਰ ਮੇ ਤੁਹ ਕੋ ਨਾ ਹਰੀ ਪਰਪੁਰਿਆ ਸੋਈ ਨਾਨਕ ਸਾਚ ਕਹੇ ਬੇਨੰਤੀ ਮਨ ਮਾਂਜ ਸਜ ਸੋਈ ਅਖਰ ਟੋਟ ਨ ਭਗਤ ਭੰਡਾਰੀ ਪਰਪੁਰ ਸੋਈ ਨਾਨਕ ਸੱਚਕ ਹੈ ਬੇਨੰਤੀ ਮਨ ਪਾਜ ਸੱਚ ਸੋਈ ਵਾਜਿ ਗੁਰ ਜੀ ਕਾ ਖਾਲਸਾ ਵਾਜਿ ਗੁਰ ਜੀ ਕੀ ਫਤਈ